ਕਰੂੰਗਾ ਮਹਾਂਪੁਰਖਾਂ ਨੂੰ, ਸੰਤ ਬਾਬਾ ਨਰਿੰਦਰ ਸਿੰਘ ਜੀ ਲੰਗਰ ਸਾਹਿਬ ਵਾਲੇ, ਉਹ ਮਹਾਂਪੁਰਖਾਂ ਦਾ ਜਿਹੜਾ ਸਤਿਕਾਰ ਕਰਨਗੇ ਜੀ। ਬਾਬਾ ਹਜੂਰਾ ਸਿੰਘ ਜੀ ਖਿਆਲੀ ਵਾਲਿਆਂ ਦਾ ਉਚੇਚੇ ਤੌਰ ਤੇ ਬਾਬਾ ਜੀ ਨੇ ਇੱਕ ਕੁੜਤੀ ਬਣਵਾਈ ਹੈ। ਬੋਲੇ ਸੋ ਨਿਹਾਲ। ਮਹਾਂਪੁਰਖਾਂ ਦੇ ਕੰਮ ਦੇਖੋ, ਦਸ ਕੁ ਵਜੇ ਮੇਚਾ ਦਿੱਤਾ ਹੋਣਾ, ਦਸ ਗਿਆਰਾਂ ਵਜੇ, ਤੇ ਅੱਜ ਇਹ ਬਣ ਕੇ ਜਿਹੜੀ ਤਿਆਰ ਹੋ ਗਈ ਆ। ਸੋ ਬਾਬਾ ਜੀ ਨੂੰ ਪਹਿਲਾਂ ਵੀ ਇੱਕ ਉਹਦੇ ਜੇਬਾਂ ਘੱਟ ਸੀ, ਇਹਦੇ ਜੇਬਾਂ ਇੱਕ ਵੱਧ ਲਵਾਈ ਆ, ਤੇ ਸਾਰੀ ਸੰਗਤ ਨੇ ਇਹ ਭਰਨੀਆਂ, ਇਹ ਜੇਬਾਂ ਤਾਂ ਪਹਿਲਾਂ ਵਾਲੀਆਂ ਵੀ ਭਰ ਗਈਆਂ ਸੀ ਜੀ। ਹਾਂਜੀ, ਬਾਬਾ ਜੀ ਨੂੰ ਕਾਰ ਸੇਵਾ ਵਾਲਾ ਬਾਬਾ ਜੀ ਬਣਾ ਲਿਆ ਜੀ। ਸੋ ਬੜਾ ਸਤਿਕਾਰ, ਮਾਣ ਸਤਿਕਾਰ ਆ ਜਿਹੜਾ ਜੀ। ਬੋਲੇ ਸੋ ਨਿਹਾਲ। ਸੋ ਇਹੋ ਜਿਹੀਆਂ ਜਿਹੜੀਆਂ ਕਰਮਾਂ ਤੇ ਭਾਗਾਂ ਦੇ ਨਾਲ ਹੀ ਸੇਵਾਵਾਂ ਮਿਲਦੀਆਂ ਨੇ। ਹਰ ਇੱਕ ਇਨਸਾਨ, ਆਪਾਂ ਜਿਵੇਂ ਮਹਾਂਪੁਰਖ ਗੱਲ ਕਰਕੇ ਗਏ ਨੇ, ਆਪਾਂ ਤਾਂ ਕੁਫੱਕੜੇ ਲੱਗੇ ਹੋਏ ਆ, ਪਤਾ ਨਹੀਂ ਜਰਨੀ ਸਾਡੀ ਕਿੱਥੋਂ ਆਈ ਹੈ ਤੇ ਕਿੱਥੇ ਗਈ ਆ, ਭੁੱਲੇ ਹੀ ਫਿਰਦੇ ਆ ਜਾਣਾ ਕਿੱਥੇ ਆ, ਬਹੁਤ ਦੂਰ ਨਿਕਲ ਗਏ। ਅਕਾਲ ਪੁਰਖ ਰਹਿਮਤ ਕਰੇ, ਅਸੀਂ ਨਿੱਜ ਘਰ ਵੱਲ ਆ ਕੇ ਨੇੜੇ ਹੋਈਏ, ਕੁਝ ਨਾ ਕੁਝ ਨੇੜੇ ਹੋਈਏ, ਉਹ ਸਵਾਂਤੀ ਬੂੰਦ ਸਾਡੇ ਵੀ ਕਿਤੇ ਅੰਦਰ ਪੈ ਜਾਵੇ। ਜਿਹੜਾ ਇੱਥੇ ਮੈਂ ਹੋਰ ਜ਼ਿਕਰ ਕਰਾਂ, ਜੋ ਪਿਛਲੇ ਦੋ ਤਿੰਨ ਦਿਨਾਂ ਤੋਂ ਇੱਥੋਂ ਵਾਲਾ ਇਸ ਸਥਾਨ ਤੇ ਜਿਹੜਾ ਸਿਮਰਨ ਹੁੰਦਾ ਜਿਹੜਾ, ਉਹਦੇ ਵਿੱਚ ਵੀ ਬੜੀ ਸ਼ਕਤੀ ਹੈ, ਤਾਕਤ ਹੈ। ਉਹ ਵੀ ਸਾਡੇ ਕਰਮ ਆ ਜਿਹੜੇ ਕੱਟਣ ਦੇ ਵਿੱਚ ਸਮਰੱਥ ਹੈ। ਪਤਾ ਨਹੀਂ ਕਿਹੜੀਆਂ ਰੂਹਾਂ, ਕਿਹੜੀਆਂ ਸਾਡੇ 'ਚ ਸ਼ਖਸੀਅਤਾਂ, ਕਿਹੜੇ ਮਹਾਂਪੁਰਖ ਬੈਠੇ ਹੁੰਦੇ ਨੇ ਇਹਨਾਂ ਸਥਾਨਾਂ ਤੇ, ਕਿੰਨੇ ਮਹਾਂਪੁਰਖ ਜਤੀ ਸਤੀ ਭਜਨ ਬੰਦਗੀਆਂ ਕਰਕੇ ਗਏ ਨੇ, ਉਹ ਔਰਾ ਹੀ ਉਹੋ ਜਿਹਾ ਹੋ ਜਾਂਦਾ ਹੈ। ਉਹ ਸਿਮਰਨ ਦਾ ਜਿਹੜਾ ਅਲੱਗ ਹੀ ਇੱਕ ਲੈ ਤੇ ਜੋ ਸਾਡੇ ਕਰਮ ਕੱਟਣ ਦੇ ਸਮਰੱਥ ਹੈ ਅਕਾਲ ਪੁਰਖ, ਇਵੇਂ ਜਿਵੇਂ ਉਹ ਸਿਮਰਨ ਜਿਹੜਾ ਉਹ ਚਾਲੂ ਰਹੇ, ਇਵੇਂ ਜਿਵੇਂ ਇੱਥੋਂ ਇਹੀ ਸੇਵਾਵਾਂ ਹੁੰਦੀਆਂ ਰਹਿਣ ਜੀ। ਸਾਰੀ ਸੰਗਤ ਦਾ ਸਨਮਾਨ ਕਰਦਾ।
ਹਾਂਜੀ।
ਆ ਨਵੀਂ ਕੁੜਤੀ ਦਾ ਮਹੂਰਤ ਕਰ ਲਓ ਜੀ। ਬੜਾ ਧੰਨਵਾਦ ਮਹਾਂਪੁਰਖਾਂ ਦਾ, ਬਾਬਾ ਜੀ ਦਾ ਬਹੁਤ ਹੀ ਬਹੁਤ ਹੀ ਇੱਜ਼ਤ ਮਾਣ ਸਤਿਕਾਰ ਹੈ ਜਿਹੜਾ ਕੀਤਾ ਗਿਆ ਜੀ। ਇੱਥੇ ਪਹੁੰਚਣ ਤੇ, ਇੰਨੀਆਂ ਸੰਗਤਾਂ ਨਾਲ ਜੋੜਨ ਤੇ ਅਕਾਲ ਪੁਰਖ ਇਸੇ ਤਰ੍ਹਾਂ ਹੀ ਬਖਸ਼ਿਸ਼ ਕਰਦੇ ਰਹਿਣ ਜੀ। ਆਤਮਾ ਸਿੰਘ ਜੀ ਸਾਡੇ ਚਹਿਲ ਸਾਹਿਬ ਨੂੰ ਸੇਵਾ ਦਾ ਸਰੋਪਾ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਭਾਈ ਗੁਰਜੀਵਨ ਸਿੰਘ ਨੂੰ ਵੀ ਮਹਾਂਪੁਰਖ ਕਿਰਪਾ ਕਰਨ ਲੱਗੇ ਹੈ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਦੋਵੇਂ ਖਲੋ ਜਾ, ਠੀਕ ਹੋ ਆਓ।